ਤੁਹਾਨੂੰ ਵੀ ਪੁੱਛਦਾ ਵੀ ਜਿਹੜਾ ਇਹ ਤਰਨਤਾਰਨ ਸਾਹਿਬ ਦਾ ਸਰੋਵਰ ਸਾਹਿਬ ਆ, ਇਹ ਤੁਸੀਂ ਕਮੈਂਟ ਕਰਕੇ ਦੱਸਿਆ ਜੋ ਵੀ ਕਿੰਨੇ ਏਕੜ ਦੇ ਵਿੱਚ ਆ। ਜ਼ਰੂਰ ਕਮੈਂਟ ਕਰਿਆ ਜੋ ਵੀ ਆਹ ਜਿਹੜਾ ਸਾਰਾ ਸਰੋਵਰ ਸਾਹਿਬ ਆ ਤਰਨਤਾਰਨ ਸਾਹਿਬ ਦਾ, ਇਹ ਕਿੰਨੇ ਏਕੜ ਦੇ ਵਿੱਚ ਬਣਿਆ ਹੋਇਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਆ। ਤੇ ਅੱਜ ਹੈਗੀ ਹੈ ਜੀ ਸੰਗਰਾਂਦ, ਪੋਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ। ਤੇ Waheguru ਸਭ ਤੇ ਖੁਸ਼ੀਆਂ ਭਰਿਆ ਮਹੀਨਾ ਲੈ ਕੇ ਆਵੇ, ਕਿਸੇ ਨੂੰ ਤੱਤੀ ਵਾ ਨਾ ਲੱਗੇ, ਸਭ ਆਪਣੀ ਆਪਣੀ ਜ਼ਿੰਦਗੀ 'ਚ ਤੰਦਰੁਸਤ ਰਹਿਣ। ਤੇ ਆਪਾਂ ਅੱਜ ਚੱਲੇ ਆਂ ਬੀੜ ਬਾਬਾ ਬੁੱਢਾ ਸਾਹਿਬ। ਪਹਿਲਾਂ ਪ੍ਰੋਗਰਾਮ ਸਾਡਾ 6, 6:30, 7 ਵਜੇ ਦਾ ਸੀਗਾ। ਅਸੀਂ ਕਿਹਾ ਵੀ ਧੁੰਦ ਹੁੰਦੀ ਆ, ਪਰ ਅੱਜ ਕੁਦਰਤੀ ਬਾਬਾ ਨਾਨਕ ਮਿਹਰ ਕਰੇ ਤੇ ਧੁੰਦ ਹੈ ਨੀ ਗੀ। ਬਾਕੀ ਰਾਹ 'ਚ ਜਾ ਕੇ ਪਤਾ ਲੱਗੂ ਵੀ ਧੁੰਦ ਹੈ ਕਿ ਨਹੀਂ। ਪਰ ਅੱਜ ਅਸੀਂ ਜਾਣੇ ਵੀ ਤਿੰਨ ਹੀ ਆ, ਬਾਕੀ ਬੰਦੇ ਜਵਾਬ ਦੇ ਗਏ, ਪਰ ਆਪਾਂ ਜਾਣਾ ਗੱਡੀ 'ਚ ਹੀ ਆ ਕਿਉਂਕਿ ਠੰਡ ਬਹੁਤ ਆ। ਤੇ ਅੱਜ ਕਰਵਾਉਂਦੇ ਆ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ, ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਆ ਜੋ। ਤੇ ਆਜੋ ਫਿਰ ਚੱਲਦੇ ਆਂ ਬੀੜ ਬਾਬਾ ਬੁੱਢਾ ਸਾਹਿਬ ਤੇ ਹੋਰ ਵੀ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਵੀਡੀਓ ਦੇ ਨਾਲ ਬਣੇ ਜ਼ਰੂਰ ਰਿਹਾ ਜੋ। ਤੇ ਅੱਗੇ ਜਾ ਕੇ ਦੇਖਦੇ ਆ ਵੀ ਧੁੰਦ ਹੈ ਕਿ ਨਹੀਂ ਹੈ। ਤੇ ਹੁਣ ਟਾਈਮ 5:15 ਹੋ ਗਏ ਤੇ ਹੁਣ ਆਪਾਂ ਚਾਲੇ ਪਾਉਂਦੇ ਆ। ਸਤਨਾਮ ਸ਼੍ਰੀ Waheguru, ਸੱਚੇ ਪਾਤਸ਼ਾਹ ਮਿਹਰ ਕਰੀਂ। ਕਹਿੰਦੇ ਲਵਲੀ ਸਾਡਾ ਲੇਟ ਉੱਠਿਆ ਤੇ ਹੁਣ ਮੈਂ ਇੱਥੇ ਵੇਟ ਕਰੀ ਜਾਂਦਾ ਪਿਛਲੇ 10-15 ਮਿੰਟਾਂ ਰੋਡ ਤੇ। ਤੇ ਮੈਨੂੰ ਲੱਗਦਾ ਗੰਮਾ ਆਈ ਜਾਂਦਾ ਤੇ ਉਹ ਹਜੇ ਆਇਆ ਨਹੀਂ। ਅੱਜ ਸਾਡੇ ਕੋਲ ਦੋ ਬੰਦੇ ਘਟ ਗਏ। ਚਲੋ ਤਿੰਨ ਹੀ ਬਹੁਤ ਆ। ਆਹ ਆਉਂਦਾ ਗੰਮਾ ਲੱਗਦਾ ਮੈਨੂੰ। ਆ ਜਾ, ਆ ਜਾ, ਆ ਜਾ। ਮਸਾਂ ਪਹਿਲਾਂ ਬੰਦੇ ਬਹਾ ਕੇ ਲਿਆਂਦੇ ਆ, ਹੁਣ ਸਾਨੂੰ 6 ਵੱਜ ਗਏ ਆ, ਹੁਣ ਮੁੱਦ ਕੇ ਨਿਕਲੇ ਆ, ਪਰ ਧੁੰਦ ਦੂਰ ਤੱਕ ਹੈ ਨੀ ਗੀ। ਅੱਜ ਵਧੀਆ ਹੋ ਗਿਆ। ਹਾਂ ਗਾਮਾ ਸੇਠ, ਕਿਵੇਂ?
ਠੀਕ ਆ ਬਾਈ।
ਅੱਜ ਤਾਂ ਲਾਲ ਬੰਨ੍ਹੀ ਬੈਠਾ ਗੰਮਾ ਸੇਠ, ਮਗਰ ਸਾਡਾ ਲਵਲੀ ਸੇਠ ਬੈਠਾ। ਸੌਂ ਜਾ ਲਵਲੀ।
ਮੈਂ ਆਖਿਆ ਬੱਬੂ ਬੰਨ੍ਹਦਾ, ਮੈਂ ਵੀ ਬੰਨ੍ਹਾਂ ਨਾਲ, ਬੱਬੂ ਲਾਲ ਦਾ ਰੰਗ ਰਲਾਈ।
ਹਾਂ, ਲਾਲ ਬੰਨ੍ਹ ਲਾਲ। ਲਓ ਜੀ, ਬਾਬੇ ਦੀ ਮਿਹਰ ਆ, ਬਸ ਅੱਗੇ ਤੱਕ ਧੁੰਦ ਨਾ ਹੀ ਹੋਵੇ ਤੇ ਫਿਰ ਵਧੀਆ। ਚਲੋ। ਲਓ ਜੀ, ਸੁੱਖ ਸੁਖਾਨਾ ਪਹੁੰਚ ਗਏ ਆ ਬੀੜ ਬਾਬਾ ਬੁੱਢਾ ਸਾਹਿਬ। ਤੇ ਧੁੰਦ ਰਾਹ 'ਚ ਥੋੜ੍ਹੀ ਬਹੁਤੀ ਆਈ, ਜ਼ਿਆਦੇ ਨਹੀਂ ਆਈ। ਹੁਣ ਆਪਾਂ ਗੱਡੀ ਪਾਰਕ ਕਰ ਲਈਏ ਤੇ ਫਿਰ ਤੁਹਾਨੂੰ ਦਰਸ਼ਨ ਕਰਾਉਨੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੀ। ਚਲੋ ਬਾਬਾ ਜੀ। ਧੁੰਦ ਕਰਕੇ ਇਹਨੇ ਤਾਂ ਇੱਧਰ ਲਾਉਣੀ, ਆਪਾਂ ਆਪਦੇ ਟਿਕਾਣੇ ਤੇ ਲਾਉਣੀ ਲਿਜਾ ਕੇ ਦੀਵਾਨ ਹਾਲ ਕੋਲੇ। ਆ ਬੱਲੇ।
ਆਪਣਾ ਤਾਂ ਹੋਇਆ ਅੱਡਾ।
ਆਪਾਂ ਨੂੰ ਫਿਰ ਬਾਬੇ ਲੰਘਣ ਦੇ ਦਿੰਦੇ ਆ ਨਾ, ਆਪਣੀ ਬਾਬਿਆਂ ਨਾਲ ਫਿਰ ਲਿਹਾਜ਼ ਆ।
ਮਾਨ ਯੋਧੇ ਆਈ ਯੋਧੇ। ਇਹ ਲਵਲੀ ਕਹਿੰਦਾ ਮੈਂ ਅੱਜ ਇਸ਼ਨਾਨ ਕਰਨਾ ਨਹੀਂ ਹੈ। ਗੰਮੇ ਗੰਮਾ ਵੀ ਆਇਆ ਸਾਡਾ ਲਾਲੋ ਲਾਲ ਬੰਨ ਕੇ ਆਇਆ ਹੈ। ਗੰਮੇ ਇਸ਼ਨਾਨ ਨਹੀਂ ਕਰਨਾ?
ਮੈਂ ਕਿਹਾ ਭਾਊ ਨਾਲ ਰਲਾਈਏ।
ਗੰਮੇ ਇਸ਼ਨਾਨ ਨਹੀਂ ਕਰਨਾ?
ਹੁਣ ਤੇਰੇ ਨਾਲ ਇੱਕੋ ਜਿਹੇ ਕਰੀਏ।
ਇਹ ਆਂਦਾ ਵੀ ਪੰਜ ਇਸ਼ਨਾਨ ਕਰਨਾ, ਪਰ ਮੈਂ ਇਹਨੂੰ ਧੱਕੇ ਨਾਲ ਇਸ਼ਨਾਨ ਕਰਾਉਣਾ।
ਮਾਰੇਗਾ ਨੂੰ ਅੱਜ।
ਮਾਰੇਗਾ? ਮਰਦੇ ਥੋੜੀ ਆ, ਗੁਰੂ ਘਰੇ ਆ ਕੇ ਤਾਂ ਬੰਦਾ ਤਰਦਾ, ਮਰਦਾ ਥੋੜੀ ਆ।
ਭਰਾਵਾ ਲੈਂਦੀ ਨਹੀਂ ਆ ਮੁੜ ਕੇ ਕੋਟੀ ਮੇਰੀ ਪੱਗ ਢਾਈ ਜਾਂਦੀ। ਓਏ ਪੱਗ ਨਹੀਂ।
ਆ ਅੱਜ ਇਧਰ ਵੈਸੇ ਊਂ ਸੰਗਤ ਘੱਟ ਆ ਨਾ, ਇਸ਼ਨਾਨ ਘੱਟ ਹੀ ਕਰਦੇ ਪੋਹ ਮਹੀਨੇ 'ਚ।
ਹੂੰ।
ਚਲੋ ਇਹ ਯੋਧੇ ਦਾ ਕਰਨਗੇ ਨਾ। ਕੀ ਹੋ ਗਿਆ? ਕੀ ਹੋ ਗਿਆ?
ਲੈਂਦੀ ਨਹੀਂ ਭੈਣ ਨਾਲ।
ਉਹ ਖੁੱਲ ਗਈ ਸਾਰੀ ਤੇਰੀ ਪੱਗ, ਪੇਜ ਖੁੱਲ ਗਿਆ।
ਤੇ ਤਾਂ ਹੀ ਤਾਂ ਅੱਗੇ ਉਹ ਕਮਲ ਮਾਰਿਆ ਨੇ।
ਕਿਉਂ, ਕੀ ਹੋ ਗਿਆ?
ਨਹੀਂ, ਮੈਂ ਕਿਹਾ ਇਸ਼ਨਾਨ ਕਰਨਾ।
ਤੇ ਤੂੰ ਇਹ ਨਾ ਨਾ ਪਾ ਕੇ ਆਇਆ ਕਰ ਨਾਲ, ਔਖਾ ਹੋ ਜਾਂਦਾ। ਲਓ ਜੀ, ਸਾਡੇ ਗੰਮੇ ਸੇਠ ਨੇ ਵੀ ਦਾੜਾ ਛੱਡ ਲਿਆ ਤੇ ਹੁਣ ਇਹ ਕਹਿੰਦਾ ਵੀ ਕਦੇ ਨਹੀਂ ਕਟਾਉਣਾ।
ਉਧਰ ਕੁੜੀ।
ਇੱਕ ਬੰਦਾ ਸਾਡਾ ਗੁਰੂ ਦੇ ਲੜ ਲੱਗਣ ਵਾਲਾ ਹੀ ਆ। ਹੁਣ ਗੰਮਾ ਕਹਿੰਦਾ ਧੋਖਾ ਨਾ ਦੇ ਜੀ, ਵੀਡੀਓ 'ਚ ਬੋਲਤਾ ਮੈਂ, ਠੀਕ ਆ। ਤੇ ਇਹ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ ਪਿਛਲੇ ਮਹੀਨੇ ਹੋਏ ਸੀ ਬਚਨ ਵੀ ਦਾੜੀ ਨਹੀਂ ਕਟਾਉਣੀ ਕੇਸ। ਸਾਨੂੰ ਕਿਸੇ ਨੂੰ ਨਹੀਂ ਪੁੱਛਿਆ, ਇਹਨੂੰ ਇਕੱਲੇ ਨੂੰ ਕਿਹਾ ਸੀ ਬਾਂਹ ਕੱਢ ਕੇ ਸਾਰੀ ਸੰਗਤ 'ਚ, ਤੇ ਹੁਣ ਇਹਨੇ ਦਾੜਾ ਛੱਡ ਲਿਆ ਬਈ। ਠੀਕ ਆ ਹੁਣ।
ਜੇ ਭੈੜਾ ਲੱਗਿਆ ਤਾਂ ਮੈਨੂੰ ਦੱਸ ਦੇਣਾ।
ਭੈੜਾ ਕਿਵੇਂ ਲੱਗੂਗਾ ਦੱਸੋ ਬਈ, ਭੈੜਾ ਲੱਗਦਾ ਹੁੰਦਾ? ਹਾਂ, ਗੁਰੂ ਦੇ ਕੇਸ ਆਏ ਮਾੜੇ ਹੁੰਦੇ ਆ? ਬਹੁਤ ਵਧੀਆ, ਨਹੀਂ ਵਧੀਆ ਲੱਗਦਾ ਨਾਲੇ ਤੂੰ ਹੁਣ, ਪਹਿਲਾਂ ਨਾਲੇ ਕਟਾਈ 'ਚ ਹੋਰ ਹੀ ਲੱਗਦਾ ਸੀ ਕੰਮ। ਚਲੋ ਜੀ, ਹੁਣ ਇਸ਼ਨਾਨ ਪਾਣੀ ਕਰੋ। ਹਾਂਜੀ ਹਾਂਜੀ। ਅੱਜ ਸੰਗਤ ਇਧਰ ਤੁਸੀਂ ਦੇਖ ਸਕਦੇ ਹੋ ਬਹੁਤ ਘੱਟ ਆ, ਕਿਉਂਕਿ ਪੋਹ ਦਾ ਮਹੀਨਾ ਅੱਜ ਚੜ ਗਿਆ ਤੇ ਸੰਗਤ ਨੂੰ ਲੱਗਦੀ ਠੰਡ, ਨਹੀਂ ਤਾਂ ਆਹ ਸਾਰੇ ਕਿੱਲੇ ਇੱਥੇ ਸਾਨੂੰ ਖਾਲੀ ਨਹੀਂ ਦਿਸਦੇ ਹੁੰਦੇ, ਅੱਜ ਸਾਰੇ ਖਾਲੀ ਆ। ਐਵੇਂ ਕਹੀ ਜਾਂਦੇ ਜਲ ਠੰਡਾ, ਜਲ ਠੰਡਾ, ਨਾਰਮਲ ਹੀ ਆ, ਕੋਈ ਜ਼ਿਆਦਾ ਠੰਡਾ ਨਹੀਂ ਬਈ। ਇਸ਼ਨਾਨ ਕਰ ਲਿਆ ਤੇ ਹੁਣ ਚੱਲਦੇ ਆਂ ਦਰਬਾਰ ਸਾਹਿਬ ਮੱਥਾ ਟੇਕੀਏ। ਕਿਵੇਂ ਐ ਲੋਈਆਂ ਦੀਆਂ ਬੁੱਕਲਾਂ ਮੱਕਲਾਂ ਮਾਰ ਲਿਆ, ਬਾਹਲੀ ਠੰਡ ਲੱਗਦੀ ਆ ਹੈਂ।
ਲੈ ਘਰੇ ਤਾਂ ਜਾਣੀ ਮੈਨੇ।
ਚਲੋ ਆ ਚੱਕ ਲੈ ਸਮਾਨ, ਆ ਜਾ ਵੀ ਲਵਲੀ, ਚਲੋ ਆਜੋ। Waheguru.
ਮਹੱਲਾ ਤੀਜਾ। ਮੈਂ ਜਾਣਿਆ ਵਡ ਹੰਸ ਹੈ, ਤਾਂ ਮੈਂ ਕੀਆ ਸੰਗ। ਜੇ ਜਾਣਾ ਬਗ ਬਪੜਾ, ਤਾਂ ਜਨਮ ਨ ਦਿੰਦੀ ਅੰਗ। ਮਹੱਲਾ ਤੀਜਾ। ਹੰਸਾਂ।
ਕਾ ਲੰਗਰ, ਕਾ ਲੰਗਰ, ਕਾ ਲੰਗਰ ਲੈ ਵੀ ਅੱਜ ਬਟੂਆ ਹਰ ਮਹੀਨੇ ਲੈ ਲੈਂਦਾ ਏ, ਹਰ ਮਹੀਨੇ ਤੋੜ ਦੇਣਾ ਗੰਮਿਆ ਯਾਰ।
ਪੈਸੇ ਬਾਹਲੇ ਆ ਬਾਈ, ਨੱਪ ਕੇ ਪਾਈ ਦਾ ਪਾੜ ਜਾਂਦਾ।
ਹਾਂ।
ਇਹ ਜੇ ਪੈਸੇ
ਪੈਸੇ ਸਾਡੇ ਗੰਮੇ ਕੋਲੇ ਜ਼ਿਆਦੇ, ਬਾਬਾ ਬੁੱਢਾ ਸਾਹਿਬ ਦੇਈ ਜਾਂਦਾ, ਇਹ ਬਟੂਏ ਪਾੜੀ ਜਾਂਦਾ। ਆ ਚੱਕ, 150 ਵਾਲਾ 100 ਚ ਲੈਤਾ।
ਅਸੀਂ ਲਿਜਾਣਾ ਇੱਥੋਂ ਹੁੰਦਾ।
ਹਾਂ, ਲਿਜਾਣਾ ਇੱਥੋਂ ਆ। ਲੈ ਕੇ ਵੀ ਕੰਪਨੀ ਨੇ ਦਿੱਤਾ ਵੁੱਡਲੈਂਡ। ਲੈ ਫੜ, ਲੈ ਨਜ਼ਾਰੇ ਭਰ ਲੈ ਇਹਨੂੰ। ਚੱਲੀਏ ਹੁਣ ਆਪਾਂ। ਲਵਲੀ ਕਿੱਥੇ ਆ? ਉਹ ਉਧਰ ਸੇਵਾ ਕਰਦਾ। ਚੱਲ ਆ ਸੱਦ ਕੇ ਲਿਆਈਏ। ਬਾਬਾ ਬੁੱਢਾ ਸਾਹਿਬ ਤੋਂ ਹੁਣ ਪਾਉਨੇ ਆਪਾਂ ਚਾਲੇ। ਤੇ ਹੁਣ ਬਾਈ ਆਪਣੇ ਯੋਧੇ ਕਹਿੰਦੇ ਵੀ ਜਾਣਾ ਝੂਲਣੇ ਮਹਿਲ, ਤੇ ਆਜੋ ਤੁਹਾਨੂੰ ਝੂਲਣੇ ਮਹਿਲ ਦੇ ਵੀ ਦਰਸ਼ਨ ਕਰਾਉਨੇ ਆ। ਅੱਜ ਵੀ ਉੱਥੇ ਮਹਿਲ ਝੂਲਦੇ ਆ, ਤੇ ਆਜੋ ਨਾਲੇ ਆਪਾਂ ਦਰਸ਼ਨ ਕਰਦੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਨੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਜੋ ਤੇ ਜਾ ਕੇ ਤੁਹਾਨੂੰ ਦਿਖਾਉਨੇ ਆ ਵੀ ਅੱਜ ਵੀ ਮਹਿਲ ਕਿੱਦਾਂ ਝੂਲਦੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ। ਚੱਲੀਏ ਬਈ? ਚਲੋ ਜੀ।
ਚਲੋ ਜੀ।
ਚੱਲੀਏ ਆਪਾਂ ਇੱਥੋਂ ਜੀ। ਝੂਲਣੇ ਮਹਿਲ ਸਾਹਿਬ ਪਹੁੰਚ ਗਏ ਆ ਤੇ ਅੱਜ ਵੀ ਇੱਥੇ ਮਹਿਲ ਝੂਲਦੇ ਆ ਤੇ ਆਜੋ ਦਰਸ਼ਨ ਕਰਾਉਨੇ ਆ। ਤੇ ਆ ਸੜਕ ਵੀ ਜਮਾਂ ਪੂਰੀ ਪੂਰੀ ਛੱਡੀ ਆ, ਸਾਰੀ ਵੱਢ ਲਈ ਲੋਕਾਂ ਨੇ। ਲਓ ਜੀ, ਮੇਰੇ ਛੇਵੇਂ ਪਾਤਸ਼ਾਹ ਜੀ ਦਾ ਗੁਰੂ ਘਰ ਝੂਲਣੇ ਮਹਿਲ, ਅੱਜ ਵੀ ਮਹਿਲ ਝੂਲਦੇ ਆ। Waheguru.
7 ਸਾਲ, 7 ਮਹੀਨੇ, 7 ਦਿਨ ਇਸ ਸਥਾਨ ਤੇ ਰਹੇ। ਉਹ ਟਾਈਮ ਤੇ ਰਹੇ ਜਦੋਂ ਤਰਨਤਾਰਨ ਸਾਹਿਬ ਕਾਰ ਸੇਵਾ ਕਰਾਇਆ ਕਰਦੇ ਸੀ ਦਰਬਾਰ ਸਾਹਿਬ ਦੀ, ਸਰੋਵਰ ਦੀ। ਗੁਰੂ ਅਰਜਨ ਦੇਵ ਦੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਛੋਟੀ ਅਵਸਥਾ ਵਿੱਚ ਬਾਬੇ ਬੁੱਢੇ ਪਾਸ ਪੜ੍ਹਿਆ ਕਰਦੇ ਸੀ। ਇੱਕ ਦਿਨ ਬਾਬੇ ਬੁੱਢੇ ਸਾਹਿਬ ਨੂੰ ਕਹਿੰਦੇ, ਬਾਬਾ ਜੀ, 5 ਸਾਲ ਹੋ ਗਏ ਪਿਤਾ ਨੂੰ ਮਿਲਿਆਂ ਨੂੰ, ਪਿਤਾ ਦੇ ਦਰਸ਼ਨਾਂ ਨੂੰ ਜੀ ਕਰਦਾ, ਕਿਹੜੇ ਸਥਾਨ ਤੇ ਦਰਸ਼ਨ ਹੋਣਗੇ? ਬਾਬਾ ਬੁੱਢਾ ਜੀ ਕਹਿੰਦੇ, ਜੇ ਐ ਟਾਈਮ ਚੱਲੀਏ ਦੁਪਹਿਰ ਵੇਲੇ ਤੇ ਤਰਨਤਾਰਨ ਸਾਹਿਬ ਮਿਲਣਗੇ ਕਾਰ ਸੇਵਾ ਕਰਾਉਂਦੇ ਦਰਬਾਰ ਸਾਹਿਬ ਦੀ, ਸਰੋਵਰ ਦੀ। ਜੇ ਅੰਮ੍ਰਿਤ ਵੇਲੇ ਚੱਲੀਏ ਪਿੰਡ ਠੱਠੀ ਖਾਰੇ ਮਿਲਣਗੇ। ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ, ਮਾਤਾ ਗੰਗਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੰਮ੍ਰਿਤ ਵੇਲੇ ਇਸ ਸਥਾਨ ਤੇ ਲੈ ਕੇ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ, ਕਥਾ ਕੀਰਤਨ ਕਰਨ ਡਏ ਆ, ਸੰਗਤਾਂ ਬੈਠੀਆਂ ਸੁਣ ਰਹੀਆਂ ਵਾ। ਜਦੋਂ ਗੁਰੂ ਅਰਜਨ ਦੇਵ ਨੇ ਆਪਣੇ ਪੁੱਤਰ ਨੂੰ ਵੇਖਿਆ, ਨਾਲ ਮਾਤਾ ਗੰਗਾ ਜੀ, ਨਾਲ ਬਾਬਾ ਬੁੱਢਾ ਜੀ, ਵੇਖ ਕੇ ਬਹੁਤ ਖੁਸ਼ ਹੋਏ। ਸੰਗਤ ਵਿੱਚੋਂ ਉੱਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਜੱਫੀ ਵਿੱਚ ਲੈ ਕੇ 13 ਵਰ ਦਿੱਤੇ, ਦੋ ਪੀਲੇ ਚੋਲੇ ਦੇ ਵਿੱਚ ਥੰਮ ਤਿਆਰ ਕਰਾਏ।
ਉਹਨਾਂ ਆਖਿਆ, ਪੁੱਤਰਾ, ਜਿਸ ਤਰ੍ਹਾਂ ਤੇਰੇ ਮਿਲਿਆਂ ਸਾਡੇ ਸੀਨੇ ਠੰਡ ਪਈ ਆ, ਇਸ ਥਾਂ ਤੇ ਆਈ ਸਾਧ ਸੰਗਤ ਦੇ ਦੁੱਖ ਕੱਟੇ ਜਾਣਗੇ, ਪੁੱਤਰਾਂ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ, ਵਿਛੜਿਆਂ ਦੇ ਮਿਲਾਪ ਹੋਣਗੇ। ਇਹ ਗੁਰਦੁਆਰੇ ਦਾ ਨਾਮ ਆ ਦੁੱਖ ਨਿਵਾਰਨ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਆਣ ਕੇ ਦੋ ਕੋਹੜੇ ਬੈਠੇ ਮਹਾਰਾਜ ਦੀ ਹਜ਼ੂਰੀ 'ਚ। ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਸਾਡਾ ਕੋਹੜ ਦੂਰ ਕਰੋ, ਅਸੀਂ ਬੜੇ ਪਛੜੇ ਆਂ। ਸਰੋਵਰ ਨੂੰ ਕੱਚੀ ਢਾਬ ਸੀ। ਗੁਰੂ ਅਰਜਨ ਦੇਵ ਜੀ ਕੋਹੜਿਆਂ ਨੂੰ ਕਹਿੰਦੇ, ਪੰਜ ਐਤਵਾਰ ਇਸ ਸਰੋਵਰ ਇਸ਼ਨਾਨ ਕਰੋ, ਪੰਜ ਐਤਵਾਰ ਮਹਾਰਾਜ ਦੀ ਹਜ਼ੂਰੀ 'ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਕੋਹੜੇ ਰਾਜੀ ਕੀਤੇ। ਇੱਕ ਮਾਤਾ ਬੈਠੀ ਸੰਗਤ ਵਿੱਚ, ਜਿਹਨੂੰ ਕੋਈ ਧੀ ਪੁੱਤ ਦੀ ਆਸ ਹੀ ਨਹੀਂ, ਉਹਨੇ ਉੱਠ ਕੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ, ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ ਜੋ, ਕੋਹੜਿਆਂ ਦਾ ਕੋਹੜ ਦੂਰ ਕਰਦੇ ਜੋ, ਮੈਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦੇ? ਗੁਰੂ ਅਰਜਨ ਦੇਵ ਨੇ ਮਾਈਆਂ ਵਾਸਤੇ ਅੱਠ ਨੁੱਕਰਾ ਸਰੋਵਰ ਤਿਆਰ ਕੀਤਾ। ਜਲ ਛੱਡਿਆ, ਮਾਤਾ ਨਾਲ ਬਚਨ ਕੀਤੇ, ਪੰਜ ਐਤਵਾਰ ਸਿਰਕੇਸੀ ਇਸ਼ਨਾਨ ਕਰੋ, ਜੋਤਾਂ 'ਚ ਘਿਓ ਪਾਓ, ਫਲਾਂ ਦਾ ਪ੍ਰਸ਼ਾਦ ਲਿਆਓ। ਮਾਤਾ ਨੇ ਗੁਰਾਂ ਦਾ ਬਚਨ ਮੰਨ ਕੇ ਪੰਜ ਐਤਵਾਰ ਸਿਰਕੇਸੀ ਇਸ਼ਨਾਨ ਕੀਤੇ, ਜੋਤਾਂ 'ਚ ਘਿਓ ਪਾਇਆ, ਫਲਾਂ ਦਾ ਪ੍ਰਸ਼ਾਦ ਲਿਆਂਦਾ, ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਨੇ ਮਾਤਾ ਤੇ ਕਿਰਪਾ ਕੀਤੀ, ਸਾਲ ਪਿੱਛੋਂ ਮਾਤਾ ਨੂੰ ਪੁੱਤਰਾਂ ਦੀਆਂ ਦਾਤਾਂ ਮਿਲੀਆਂ। ਜਿਹੜੀਆਂ ਸੰਗਤਾਂ ਦੀਆਂ ਇੱਥੇ ਮਹਿਲ ਝੂਲਦੇ ਆ, ਦੀਵਾਰਾਂ ਝੂਲਦੀਆਂ ਵਾ, ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਹਦੇ ਹਾਥੀ ਸੁੰਦਰ ਸਿੰਗਾਰੇ ਮਸਤੀਆਂ ਝੂਲਦੇ ਜਾਂਦੇ ਲਾਹੌਰ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਕਥਾ ਕੀਰਤਨ ਕਰਨ ਡਏ ਆ, ਨਾਲੇ ਸੰਗਤਾਂ ਕਥਾ ਕੀਰਤਨ ਸੁਣਦੀਆਂ, ਨਾਲੇ ਉੱਠ ਕੇ ਬਾਹਰ ਨੂੰ ਹਾਥੀਆਂ ਵੱਲ ਵੇਂਹਦੀਆਂ। ਗੁਰੂ ਸਾਹਿਬ ਕਹਿੰਦੇ, ਭਾਈ, ਅਸੀਂ ਕਥਾ ਕੀਰਤਨ ਕਰਨ ਡਏ, ਤੁਹਾਡਾ ਧਿਆਨ ਕਿੱਧਰ ਚਲ ਗਿਆ? ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ, ਵੇਖੋ ਗੁਰੂ ਜੀ, ਕਿੱਡੇ ਸੋਹਣੇ ਬਾਦਸ਼ਾਹ ਦੇ ਹਾਥੀ ਮਸਤੀਆਂ ਝੂਲਦੇ ਜਾਂਦੇ। ਗੁਰੂ ਸਾਹਿਬ ਕਹਿੰਦੇ, ਭਾਈ, ਇਹ ਤਾਂ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਆਵੇ ਕਿ ਨਾ ਹੀ ਆਵੇ। ਇਸ ਸਥਾਨ ਤੇ ਗੁਰੂ ਸਾਹਿਬ ਦੇ ਮਹਿਲ ਰਹਿੰਦੀ ਦੁਨੀਆ ਤਾਈਂ ਝੂਲਣਗੇ। ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਉਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਪਾਉਣਗੀਆਂ। ਇਸ ਸਥਾਨ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਖੜਕ ਸਿੰਘ ਜੀ, ਬਾਬੇ ਬੁੱਢੇ ਸਾਹਿਬ ਵਾਲੇ, ਉਹਨਾਂ ਤੋਂ ਵਸਾਏ ਸ੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਪੁੱਤਰ ਬਾਬਾ ਹੀਰਾ ਸਿੰਘ ਸੇਵਾ ਕਰਾ ਰਹੇ ਝੂਲਣੇ ਮਹਿਲਾਂ ਦੀ। ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਤੁਹਾਡੀ ਸ਼ਰਧਾ ਸੇਵਾ ਦੀ ਗੋਲਕ 'ਚ ਤਿਲ ਫੁੱਲ ਪਾ ਕੇ ਮਹਿਲਾਂ ਤੋਂ ਹੂਟੇ ਲੈ ਕੇ ਲੰਗਰ ਚੋਂ ਜਲ ਪਾਣੀ ਛਕ ਕੇ ਜਾਣਾ ਭਾਈ। Waheguru ਜੀ ਕਾ ਖਾਲਸਾ ਤੇ Waheguru ਜੀ ਕੀ ਫਤਿਹ ਭਾਈ।
ਇਹ ਹੈ ਜੀ ਝੂਲਣੇ ਮਹਿਲ ਤੇ ਇੱਥੇ ਹੈਗਾ ਅੱਠ ਚੁੰਡਾ ਸਰੋਵਰ ਸਾਹਿਬ। ਤੇ ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਹਰ ਇੱਕ ਦੁੱਖ ਰੋਗ ਦੂਰ ਹੁੰਦਾ ਤੇ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ। ਤੇ ਆਜੋ ਹੁਣ ਤੁਹਾਨੂੰ ਇੱਥੇ ਦਰਸ਼ਨ ਕਰਵਾਉਂਦੇ ਆ ਝੂਲਣੇ ਮਹਿਲਾਂ ਦੇ। ਤੇ ਉੱਪਰ ਸੰਗਤ ਬੈਠ ਗਈ ਆ ਤੇ ਹੁਣ ਜਾ ਕੇ ਆਪਾਂ ਵੀ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਨਾਲ ਮਹਿਲ ਝੂਲਦੇ ਆ। ਸਾਡੀ ਸੰਗਤ ਤਾਂ ਉੱਪਰ ਬੈਠ ਗਈ ਆ।
Waheguru. ਲਓ ਜੀ, ਆਪਾਂ ਤਾਂ ਝੂਟੇ ਲੈ ਲਏ ਆ। ਜਿਹੜੀ ਵੀ ਸੰਗਤ ਸ੍ਰੀ ਦਰਬਾਰ ਸਾਹਿਬ ਆਉਂਦੀ ਆ, ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਜਦੋਂ ਆਪਾਂ ਤਰਨਤਾਰਨ ਸਾਹਿਬ ਜਿਹੜਾ ਪੁਰਾਣਾ ਰੋਡ ਆ ਉੱਧਰ ਦੀ ਆਉਂਦੇ ਆ, ਤਾਂ ਅੱਗੇ ਰਾਹ 'ਚ ਠੱਠੀ ਖਾਰਾ ਪਿੰਡ ਆਉਂਦਾ, ਇੱਥੇ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਬਾਕੀ ਇਤਿਹਾਸ ਬਾਬਾ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ। ਤੇ ਗੁਰੂ ਘਰੇ ਜ਼ਰੂਰ ਆ ਕੇ ਦਰਸ਼ਨ ਜ਼ਰੂਰ ਕਰਕੇ ਜਾਇਓ। ਇਹ ਸਾਰੀਆਂ ਪੁਰਾਣੀਆਂ ਉੱਦਾਂ ਹੀ ਖੜੀਆਂ, ਉਹ ਸਾਹਮਣੇ ਵੀ ਬਣੀ ਹੋਈ ਹੈ ਇਦਾਂ ਦੀ। ਤੇ ਇਹ ਸਰੋਵਰ ਸਾਹਿਬ ਆ, ਤੇ ਆ ਪੁਰਾਣੀ ਇੱਟ ਦਾ ਹੀ ਬਣਿਆ ਹੋਇਆ, ਉਹੀ ਨਾਨਕਸ਼ਾਹੀ ਇੱਟ ਆ। ਇਹ ਸਾਰੀ ਚੀਜ਼ ਪੁਰਾਣੀ ਹੀ ਬਣੀ ਹੋਈ ਹੈ, ਕੁਝ ਵੀ ਐਡ ਨਹੀਂ ਕੀਤਾ। ਆਹ ਤੁਸੀਂ ਇੱਟਾਂ ਦੇਖ ਸਕਦੇ ਹੋ, ਜਿਹੜੀਆਂ ਨਾਨਕਸ਼ਾਹੀ ਪੁਰਾਣੀਆਂ ਇੱਟਾਂ, ਉਹੀ ਹਾਲੇ ਚੂਨੇ ਦੇ ਨਾਲ ਉਹੀ ਲੱਗੀਆਂ ਹੋਈਆਂ ਨੇ। ਇਸ ਸਥਾਨ ਤੇ ਤੁਸੀਂ ਜ਼ਰੂਰ ਆ ਕੇ ਦਰਸ਼ਨ ਇੱਕ ਵਾਰੀ ਜ਼ਰੂਰ ਕਰਕੇ ਜਾਇਆ ਜੋ, ਤੇ ਤੁਹਾਡੀਆਂ ਵੀ ਮਨੋਕਾਮਨਾ ਭਾਵਨਾਵਾਂ ਪੂਰੀਆਂ ਹੋਣਗੀਆਂ। ਝੂਲਣੇ ਮਹਿਲ, ਇੱਥੇ ਜ਼ਰੂਰ ਝੂਟੇ ਲੈ ਕੇ ਜਾਇਆ ਜੋ। ਸਾਹ ਵਾਲੀਆਂ ਚੀਜ਼ਾਂ ਕਦੇ ਵੀ ਸਾਹ ਰੁਕ ਸਕਦਾ ਤੇ ਉਹ ਮਰ ਸਕਦੀਆਂ ਨੇ, ਪਰ ਇਹ ਗੁਰੂ ਦੇ ਬਚਨਾਂ ਦੇ ਨਾਲ, ਗੁਰੂ ਅਰਜਨ ਦੇਵ ਜੀ ਦੇ ਬਚਨਾਂ ਦੇ ਨਾਲ ਅੱਜ ਵੀ ਰਹਿੰਦੀ ਦੁਨੀਆ ਤੱਕ ਇਹ ਮਹਿਲ ਅੱਜ ਵੀ ਝੂਲਦੇ ਨੇ। ਤੁਸੀਂ ਇਸ ਸਥਾਨ ਤੇ ਆ ਕੇ ਜ਼ਰੂਰ ਦਰਸ਼ਨ ਕਰਕੇ ਜਾਇਓ। ਬਹੁਤ ਹੀ ਸੋਹਣਾ ਤੇ ਸ਼ਾਨਦਾਰ ਗੁਰੂ ਘਰ ਬਣਿਆ ਹੋਇਆ। ਸਾਡੇ ਸੇਵਾਦਾਰ ਇੱਧਰ ਸੇਵਾ ਕਰਨ ਲੱਗੇ ਨੇ। ਲਓ ਜੀ, ਆਹ ਸਾਹਮਣੇ ਹੈਗਾ ਇੱਧਰ ਝੂਲਣੇ ਮਹਿਲ ਤੇ ਉੱਥੋਂ ਅੰਦਰ ਹੈਗਾ ਮੰਜੀ ਸਾਹਿਬ ਤੇ ਭੋਰਾ ਸਾਹਿਬ। ਤੇ ਆਹ ਹੈ ਇੱਥੋਂ ਦਾ ਇਤਿਹਾਸ। ਤੇ ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਅੱਜ ਮੰਜੀ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ ਤੇ ਭੋਰਾ ਸਾਹਿਬ ਦੇ ਵੀ ਦਰਸ਼ਨ ਕਰਵਾਉਣੇ ਆ। ਇੱਥੇ ਗੁਰੂ ਅਰਜਨ ਦੇਵ ਜੀ 7 ਸਾਲ 7 ਮਹੀਨੇ 7 ਦਿਨ ਸਰੋਵਰ ਸਾਹਿਬ ਦੀ ਸੇਵਾ ਕਰਾਉਂਦੇ ਰਹੇ। ਚਲੋ ਵੀ ਸੰਗਤੋ, ਮੰਜੀ ਸਾਹਿਬ ਦੇ ਵੀ ਦਰਸ਼ਨ ਤੁਹਾਨੂੰ ਅੱਜ ਕਰਵਾਉਣੇ ਆ। ਚਲੋ ਜੀ ਸੰਗਤੋ, ਬਾਹਰ ਹੀ ਲਾ ਦਈਏ ਗੱਡੀ, ਹੈ ਨਾ? ਹਾਂ, ਅੰਦਰ ਜਗ੍ਹਾ ਹੈਗੀ ਆ। ਹਾਂ, ਹੈਗੀ, ਹੈਗੀ, ਹੈਗੀ। ਚੱਲ, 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 ਚੱਲ।
ਗੱਡੀਆਂ ਖੜੀਆਂ, ਟਰੱਕ ਵੱਡੇ ਦਾ ਪਰੇ।
Waheguru ਜੀ।
ਪ੍ਰਭ ਕੀ ਉਸਤਤ ਕਰੋ ਸੰਤ
ਲਓ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਭੋਰਾ ਸਾਹਿਬ ਦੇ। Waheguru, Waheguru, ਸਤਿਨਾਮ। ਧੰਨ Waheguru, ਧੰਨ Waheguru, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ। ਸਤਿਨਾਮ ਸ਼੍ਰੀ Waheguru, ਸਤਿਨਾਮ, ਸਤਿਨਾਮ Waheguru. ਇਹ ਹੈ ਜੀ ਭੋਰਾ ਸਾਹਿਬ ਗੁਰੂ ਅਰਜਨ ਦੇਵ ਜੀ ਦਾ। Waheguru, ਮਾਲਕਾ ਮਿਹਰ ਕਰੀਂ ਸੱਚੇ ਪਾਤਸ਼ਾਹ। ਲਓ ਜੀ, ਭੋਰਾ ਸਾਹਿਬ ਦੇ ਵੀ ਦਰਸ਼ਨ ਕਰ ਲਏ ਤੇ ਹੁਣ ਤੁਹਾਨੂੰ ਖੂਹੀ ਦੇ ਵੀ ਦਰਸ਼ਨ ਕਰਾਉਂਦੇ ਆ। ਇੱਥੇ ਗੁਰੂ ਅਰਜਨ ਦੇਵ ਜੀ ਇੱਥੇ ਰਹਿੰਦੇ ਸਨ ਤੇ ਜਿੱਥੇ ਬਾਹਰ ਝੂਲਣੇ ਮਹਿਲ ਆ, ਉੱਥੇ ਦੀਵਾਨ ਤੇ ਉੱਥੇ ਸਰੋਵਰ ਸਾਹਿਬ ਦੀ ਉਸਾਰੀ ਕਰਵਾਇਆ ਕਰਦੇ ਸਨ ਤੇ ਦੀਵਾਨ ਸਜਾਏ ਜਾਂਦੇ ਸਨ ਤੇ ਗੁਰੂ ਸਾਹਿਬ ਰਹਿੰਦੇ ਇਸ ਜਗ੍ਹਾ ਤੇ ਸੀ। ਇਹ ਹੈ ਜੀ ਪੁਰਾਤਨ ਖੂਹ, ਇਹ ਹੈ ਜੀ ਪੁਰਾਤਨ ਖੂਹ, ਅੱਜ ਵੀ ਮੌਜੂਦ ਆ, ਸੰਭਾਲ ਕੇ ਰੱਖਿਆ ਹੋਇਆ। ਆਹ ਚੀਜ਼ ਤਾਂ ਦੁਬਾਰਾ ਲਾਈ ਹੋਣੀ ਹੈ ਨਾ, ਯਾਨੀ ਖੂਹ ਉਹੀ ਪੁਰਾਣਾ ਮੌਜੂਦ ਆ। ਥੱਲੇ ਤੱਕ ਵੈਸੇ ਦਿਸਦਾ ਨਹੀਂਗਾ, ਕਾਫੀ ਡੂੰਘਾ ਲੱਗਦਾ ਕਿ ਉਹ ਦਿਸਦਾ ਵੈਸੇ। ਹੁਣ ਖੂਹ ਸੁੱਕ ਗਏ ਨਾ। ਲਓ ਜੀ, ਬੜੇ ਭਾਗਾਂ ਵਾਲੇ ਦਰਸ਼ਨ ਕਰ ਰਹੇ ਹੋ। ਜਦੋਂ ਵੀ ਝੂਲਣੇ ਮਹਿਲ ਆਓ ਤੇ ਅੰਦਰ ਠੱਠੀ ਖਾਰਾ ਪਿੰਡ ਦੇ ਵਿੱਚ ਅੱਜ ਵੀ ਮੌਜੂਦ ਆ ਉਹ ਪੁਰਾਣੀ ਖੂਹੀ ਗੁਰੂ ਸਾਹਿਬ ਦੀ ਤੇ ਭੋਰਾ ਸਾਹਿਬ ਅੱਜ ਵੀ ਮੌਜੂਦ ਆ। ਇੱਥੇ ਜਦੋਂ ਵੀ ਦਰਸ਼ਨਾਂ ਨੂੰ ਆਓਗੇ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ, ਸ੍ਰੀ ਛੇਵੇਂ ਪਾਤਸ਼ਾਹ ਜੀ ਦੇ ਦਰਸ਼ਨ ਇਸ ਗੁਰੂ ਘਰਾਂ ਦੇ ਜ਼ਰੂਰ ਕਰਕੇ ਜਾਇਆ ਜੋ। ਠੱਠੀ ਖਾਰਾ ਪਿੰਡ ਜਮਾਂ ਹੀ ਬਸ ਕਿਲੋ 1.5 ਕਿਲੋਮੀਟਰ ਦੂਰ ਆ ਮੇਨ ਰੋਡ ਤੋਂ। ਤੇ ਹੁਣ ਆਪਾਂ ਚਾਲੇ ਪਾਉਂਦੇ ਆ ਤੇ ਇੱਥੋਂ ਚੱਲਦੇ ਆ ਸ੍ਰੀ ਤਰਨਤਾਰਨ ਸਾਹਿਬ। ਤੇ ਆਜੋ ਫਿਰ ਚੱਲਦੇ ਆ। ਹਾਂਜੀ, ਹੋ ਗਏ ਧੰਨ ਧੰਨ।
ਚਲੋ ਜੀ।
ਸਤਿ ਸ੍ਰੀ ਅਕਾਲ। ਤਰਨਤਾਰਨ ਸਾਹਿਬ ਆ ਕੇ ਤਾਂ ਅੱਖਾਂ 'ਚ ਲਿਸ਼ਕ ਬਾਹਲੀ ਪੈਣ ਲੱਗ ਪੈਂਦੀ ਹੈ ਨਾ, ਅੱਖਾਂ ਨਹੀਂ ਖੁੱਲਦੀਆਂ ਵੀ ਇੱਥੇ ਆ ਕੇ, ਕਿਉਂਕਿ ਸਾਰੇ ਸੰਗਮਰਮਰ ਲੱਗਾ। ਤੇ ਹੁਣ ਸਾਰਿਆਂ ਲਈ ਮੈਂ ਇੱਕ ਤੁਹਾਨੂੰ ਵੀ ਪੁੱਛਦਾ ਵੀ ਜਿਹੜਾ ਇਹ ਤਰਨਤਾਰਨ ਸਾਹਿਬ ਦਾ ਸਰੋਵਰ ਸਾਹਿਬ ਆ, ਇਹ ਤੁਸੀਂ ਕਮੈਂਟ ਕਰਕੇ ਦੱਸਿਆ ਜੋ ਵੀ ਕਿੰਨੇ ਏਕੜ ਦੇ ਵਿੱਚ ਆ। ਜ਼ਰੂਰ ਕਮੈਂਟ ਕਰਿਆ ਜੋ ਵੀ ਆ ਜਿਹੜਾ ਸਾਰਾ ਸਰੋਵਰ ਸਾਹਿਬ ਆ ਤਰਨਤਾਰਨ ਸਾਹਿਬ ਦਾ, ਇਹ ਕਿੰਨੇ ਏਕੜ ਦੇ ਵਿੱਚ ਬਣਿਆ ਹੋਇਆ। ਸਾਰੇ ਕਮੈਂਟ ਜ਼ਰੂਰ ਕਰਿਆ ਜੋ। ਤੇ ਹੁਣ ਆਜੋ ਫਿਰ ਚੱਲਦੇ ਆਂ ਦਰਬਾਰ ਸਾਹਿਬ। ਇਹ ਅੱਖਾਂ ਨਹੀਂ ਖੁੱਲਦੀਆਂ, ਹੁਣ ਇਸ਼ਨਾਨ ਕਰੀਏ, ਫਿਰ ਮੱਥਾ ਟੇਕਦੇ ਆਂ।
ਸਾਡੀ ਸੰਗਤ ਨੂੰ ਪਤਾ ਨਹੀਂ ਕੀ ਹੋ ਗਿਆ, ਗੰਮਾ ਹੋ ਜਾਂਦਾ ਤੇ ਮੈਂ ਇੱਥੇ ਜਾ ਰਿਹਾ ਤੇ ਉਹ ਪਿੱਛੇ ਲਵਲੀ ਆ ਰਿਹਾ। ਤਿੰਨੇ ਵੱਖੋ ਵੱਖਰੇ ਹੋ ਗਏ। ਉਹ ਅਲੱਗ ਤੁਰਿਆ ਜਾਂਦਾ, ਉਹ ਪਿੱਛੇ ਅਲੱਗ ਤੁਰਿਆ ਆਉਂਦਾ, ਮੈਂ ਇੱਧਰ ਅਲੱਗ ਤੁਰਿਆ ਆਉਂਦਾ। ਪਤਾ ਨਹੀਂ ਅੱਜ ਕੀ ਸੁਸਤੀ ਪੈ ਗਈ ਸਾਡੇ ਸੰਗਤ ਨੂੰ। ਹੈ ਗੰਮਿਆ, ਕੀ ਸੁਸਤੀ ਪੈ ਗਈ? ਅੱਡੋ ਅੱਡ ਹੋ ਗਏ ਅੱਜ, ਅੱਡੋ ਅੱਡ ਹੋ ਗਏ। ਇੱਕ ਅੱਗੇ ਤੁਰਿਆ ਆਉਂਦਾ, ਇੱਕ ਪਿੱਛੇ ਤੁਰਿਆ ਆਉਂਦਾ।
ਮੈਂ ਤੁਰੂੰਗਾ ਤਾਂ ਕਹਾਂ ਹਿੰਮਤਾਂ ਤੁਰੇ ਕਰਨਗੇ।
ਉਹ ਆਉਂਦਾ ਲਵਲੀ, ਥੋੜਾ ਟੌਰ ਨਾਲ ਤੁਰ ਕੇ ਆਉਂਦਾ।
ਤਾਂ ਮਗਰ ਰਹਿ ਜਾਊਂਗੇ।
ਹੈਂ?
ਉਹ ਸਾਨੂੰ ਲੜ ਗਿਆ।
ਹਾਂ, ਤੇ ਬਾਈ ਕਮੈਂਟ ਕਰਕੇ ਇਹ ਵੀ ਜਰੂਰ ਦੱਸਿਆ ਜੋ ਵੀ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਸਾਹਿਬ ਕਿੱਥੇ ਆ। ਜਰੂਰ ਕਮੈਂਟ ਦੇ ਵਿੱਚ ਜਰੂਰ ਲਿਖਿਆ ਜੋ। ਤੇ ਹੁਣ ਇੱਥੋਂ ਆਪਾਂ ਸਿੱਧਾ ਤੁਹਾਨੂੰ ਹਰੀਕੇ ਪੱਤਣ ਜਾ ਕੇ ਮਿਲਦੇ ਆ ਤੇ ਉੱਥੋਂ ਸਿੱਧਾ ਆਪਾਂ ਜਾਣਾ ਪਿੰਡ। ਟਾਈਮ 1 ਵੱਜਣ ਵਾਲਾ, ਹੁਣ ਆਪਾਂ ਇੱਥੋਂ ਚਾਲੇ ਪਾਉਣੇ ਆ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਜਰੂਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜਰੂਰ ਕਰ ਦਿਓ। ਹੋਰ ਭਾਵੇਂ ਕੋਈ ਰਹਿ ਜੇ, ਅਸੀਂ ਜਾਂਦਿਆਂ ਜਾਂਦੇ ਨੇ ਹਰੀਕੇ ਪੱਤਣ ਤੇ ਜਰੂਰ ਆਉਣਾ ਹੀ ਹੁੰਦਾ ਨਾ। ਇਹ ਸਾਡਾ ਲਾਸਟ ਇੱਥੇ ਸਟੇ ਹੁੰਦਾ ਹੀ ਹੁੰਦਾ ਪੱਕਾ, ਹਰ ਹਾਲਤ, ਹਨੇਰਾ ਹੋਵੇ ਸਵੇਰਾ ਹੋਵੇ, ਅਸੀਂ ਦਰਸ਼ਨ ਕਰਨ ਇੱਥੇ ਆਉਣਾ ਹੀ ਆਉਣਾ ਹਰ ਹਾਲਤ, ਹਨਾ?
ਹਾਂਜੀ, ਹਾਂਜੀ।
ਚਲੋ ਬਾਬਾ ਮਿਹਰ ਕਰੇ, ਇਦਾਂ ਹੀ ਦਰਸ਼ਨ ਕਰਵਾਉਂਦਾ ਰਵੇ, ਖੁਸ਼ੀਆਂ ਬਖਸ਼ਦਾ ਰਵੇ, ਖੇੜੇ ਬਖਸ਼ਦਾ ਰਵੇ। ਤੇ ਇੱਥੇ ਆ ਕੇ ਸਕੂਨ ਜ਼ਿਆਦਾ ਮਿਲਦਾ ਮੈਨੂੰ। ਫੁੱਲ ਬੜੇ ਸੋਹਣੇ ਇੱਥੇ, ਸੇਵਾ ਬੜੀ ਹੁੰਦੀ ਆ, ਹਨਾ? ਫੁੱਲ ਗੁਲਾਬ ਦੇ ਕਿੰਨੇ ਤਰ੍ਹਾਂ ਦੇ ਆ, ਪੂਰਾ ਹੈ।
ਦੋਵਾਂ ਪਾਸੇ ਲੈਣਾ।
ਹਾਂ, ਪੂਰੀ ਗੱਲਬਾਤ ਆ। ਚਲੋ।
ਫਿਰ ਫਿਰ ਮੰਗਣ ਤਾਹਿ ਜਾਏ।